ਰੱਖੋ 233 ਉਹ 233 ਗ੍ਰਾਮ ਮੈਂ ਗੁਰਨੋ ਨੇ ਹਰ ਸਿੰਘ ਦਾਬੀਆ ਵਿਲੇਜ 파ਰੋਵਾਲ ਡਿਸਟ੍ਰਿਕਟ ਗੁਰਦਾਸਪੁਰ ਹਾਂਜੀ ਸੁਖਜੀਤ ਪੋਲਟਰੀ ਫਾਰਮ ਅਸੀਂ ਚਲਾ ਰਹੇ ਹਾਂ ਜੀ ਫਤੇਗੜ ਚੂੜੀਆਂ ਤੋਂ ਕਿੰਨੀ ਦੂਰ ਹੈ ਫਤੇਗੜ ਚੂੜੀਆਂ ਤੋਂ ਜੀ 8 ਕਿਲੋਮੀਟਰ ਆ ਪਾਲਟਰੀ ਫਾਰਮ ਚਲਾਇਆ ਤੁਹਾਡੀ ਪੋਲਟਰੀ ਤੇ ਇੱਕ ਮੁਰਗੀ ਵੱਲੋਂ ਜਿਹੜਾ ਨੈਸ਼ਨਲ ਰਿਕਾਰਡ ਤੋੜਿਆ ਗਿਆ ਆਂਡੇ ਨੂੰ ਲੈ ਕੇ ਇਸ ਤੋਂ ਪਹਿਲਾਂ ਨੈਸ਼ਨਲ ਰਿਕਾਰਡ ਕਹਿੰਦੇ ਸੀਗੇ ਇਹ 210 ਗ੍ਰਾਮ ਹੈ ਤੁਹਾਡੀ ਵੱਲੋਂ ਤੁਹਾਡੀ ਮੁਰਗੀ ਨੇ 233 ਗ੍ਰਾਮ ਜਿਹੜਾ ਵਾ ਇਹ ਦਿੱਤਾ ਕਿ ਦਿਖਾਓ ਜੀ ਇਹ ਸਾਰਾ ਆਂਡਾ ਚੁੱਕੀ ਨਾ ਤੁਸੀਂ ਦਿਖਾਓ ਨਾ ਜੀ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਹੈ ਜੀ ਤਾਂ ਹੁਣ ਤੁਹਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਇਹ ਆਰ ਕੋ 0 ਆ ਜੀ ਤੇ ਆਹ ਅੰਡੇ ਦਾ weight ਜੇ ਠੀਕ ਹੈ ਜੀ 232 33 ਗ੍ਰਾਮ ਦੇ ਲਾਗੇ ਚੱਕ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਇਹ 233 ਗ੍ਰਾਮ ਇਹ ਦੇਸੀ ਮੁਰਗੀ ਦਾ ਅੰਡਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਹੈ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਇਹ ਪਹਿਲਾ ਰਿਕਾਰਡ ਛੜਾ ਉਹ ਮਹਾਰਾਸ਼ਟਰ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ ਕਿਤਰਾ ਤੁਹਾਡੇ ਜਾਣ ਚ ਆਇਆ ਕਿ ਇਹ ਚੈੱਕ ਕੀਤਾ ਜਾਏ બસ ਇਹ ਤੇ ਇਦਾਂ ਹੀ ਰੱਖਿਆ ਸੀ ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਆ ਮਤਲਬ ਟਾਈਮ ਜ਼ਿਆਦਾ ਹੋ ਗਿਆ ਤੇ ਉਹ ਟਾਈਮ ਤੇ 240 ਦੇ ਲੱਗੇ ਸੀ ਤੇ ਉਹ ਵੈਸੇ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ ਤੇ ਜਿਹਨੂੰ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਹੈ ਠੀਕ ਹੈ ਤੇ ਅਸੀਂ ਤੋਂ ਲਿਆ ਤੁਹਾਡਾ ਜਿਹੜਾ 32 33 ਗ੍ਰਾਮ ਦਾ ਹੈ ਇਹ ਹੁਣ ਤੁਹਾਡੇ ਪੋਲਟੀ ਚ ਕਿੰਨੇ ਮੁਰਗੀ ਆ ਜੀ ਸਾਡੇ ਕੋਲ 50000 ਮੁਰਗੀ ਆ ਜੀ ਲੈ ਗ ਜਿਹੜੀ ਆਂਡਾ ਦੇ ਰਹੀ ਆ। ਇੱਥੇ ਤੁਹਾਡੇ ਛੱਡ ਛੱਡ ਕਿੰਨੇ ਛੱਡ ਨੇ? ਸਾਡੇ ਕੋਲ ਜੀ 4 ਛੱਡ ਨੇ। 50000 ਮੁਰਗੀ 50000 ਮੁਰਗੀ ਆਂਡੇ ਵਾਲੀ ਜੀ। ਇਹ ਕਿਤੋਂ ਕੰਮ ਸ਼ੁਰੂ ਕੀਤਾ ਹੈ ਤੁਸੀਂ? ਇਹ ਜੀ ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ। ਠੀਕ ਹੈ ਜੀ ਅਸੀਂ ਹੁਣੋਂ ਹੈਗੇ 10-12 ਸਾਲਾਂ ਦੇ ਆ। ਸਭ ਤੋਂ ਪਹਿਲਾਂ ਕਿੰਨੇ ਚੂਚੇ ਪਾਇਏ? ਸਭ ਤੋਂ ਪਹਿਲਾਂ 500 ਚੂਚੇ ਪਾਇਆ ਜੀ ਫਿਰ ਆਹ ਹੌਲੀ ਹੌਲੀ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ। ਇਰੋਇ ਦੇ ਕਿੰਨੇ ਅੰਡੇ ਹੁੰਦੇ ਤੁਹਾਡੇ 45000 ਅੰਡਾ ਹੋ ਜਾਂਦਾ ਰੋਜ਼ ਦਾ ਦੇਲੀ ਜੀ ਕਿੱਥੇ ਕਿੱਥੇ ਸਪਲਾਈ ਤੁਹਾਡੀ ਸਪਲਾਈ ਆਪਣੇ ਲਗ ਲਗ ਏਰੀਆ ਦੇ ਹਾਂਜੀ ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਜਨਾਲਾ ਲੁੱਪੂ ਗੁਜ ਗਾਵੇਂ ਕਲਾਂ ਨੌਰ ਹਾਂਜੀ ਇਉਂ ਵੀ ਗੁਰਦਾਸਪੁਰ ਤੇ ਲੱਗੇ ਵੀ ਦੇਈਦਾ ਅੰਡਾ ਜੀ ਬਟਾਲੇ ਤੇ ਲੱਗੇ ਵੀ ਆਸੇ ਪਾਸੇ ਲਗ ਲਗ ਕਸਬਿਆਂ ਚ ਖੁੱਦ ਰਿਟੇਲ ਕਰਦੇ ਖੁੱਦ ਰਿਟੇਲ ਕਰਦੇ ਹਾਂ ਰਿਟੇਲ ਅੰਡਾ ਸਾਡਾ ਜਾਂਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆ ਆਪਣੀ ਖੁਦ ਬਣਾ ਕੇ ਠੀਕ ਹੈ ਜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਚ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਹਾਂ ਜੀਐਨ ਪਾ ਰਹੇ ਹਾਂ ਸੋਇਆ ਪਾ ਰਹੇ ਹਾਂ ਜੀ ਤੇ ਨਾਲ ਮੱਕੀ ਪਾ ਰਹੇ ਹਾਂ ਬਾਜਰਾ ਤੇ ਥੋੜੀ ਜੀ ਕਣੀ ਪਾ ਰਹੇ ਹਾਂ ਤੇ ਬਾਕੀ ਜਿਹੜੀ ਇਨਗਰੀਡੀਅੰਟਸ ਨੇ ਹਾਂ ਜੀ ਇਹ ਕਿਉਂ ਵੀ ਆ ਆਂਦਾ ਹੁਣ نکال ਕੇ ਕਰ ਲੈ ਆਂਡਾ ਵੀ ਲਿਓ ਕਿ ਆ ਦਿਖਾ ਦੂੰ ਆਂਡਾ ਜੀ ਆਂਡਾ ਗਾ ਆਹ ਜੀ ਆਹ ਵੇਖੋ ਜੀ ਆਹ ਜੋ 200 ਤੇ 32 ਗ੍ਰਾਮ ਦਾ ਆਂਡਾ ਠੀਕ ਹੈ ਜੀ ਤੇ ਆ ਇਹਦਾ വീട് ചെയ്യ്.